ਸਾਡੇ ਮੋਗਾ ਦੀ ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਔਰ ਖਾਸ ਤੌਰ ਤੇ ਸਾਡੇ MC ਸਰਦਾਰ ਗੁਰਪ੍ਰੀਤ ਸਿੰਘ ਸਚਦੇਵਾ ਜੀ ਔਰ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿੱਥੇ ਗੱਲ ਧੀਆਂ ਦੀ ਆਉਂਦੀ ਹੈ, ਸੋ ਚਾਹੇ ਉਹ ਤੀਆਂ ਦਾ ਤਿਉਹਾਰ ਹੋਵੇ, ਚਾਹੇ ਉਹ ਧੀਆਂ ਦੀ ਲੋਹੜੀ ਹੋਵੇ, ਹਰ ਸਾਲ ਜਿਹੜੀ ਉਹਨਾਂ ਵੱਲੋਂ ਬਹੁਤ ਹੀ ਅੱਛੇ ਢੰਗ ਦੇ ਨਾਲ ਜਿਹੜੀ ਮਨਾਈ ਜਾਂਦੀ ਹੈ ਸਾਡੇ ਮੋਗਾ ਨੇਚਰ ਪਾਰਕ ਵਿਖੇ। ਸੋ ਮੈਂ ਉਹਨਾਂ ਦਾ, ਉਹਨਾਂ ਦੀ ਧਰਮ ਪਤਨੀ ਦਾ ਔਰ ਸਾਰੇ ਸਾਡੇ ਵੀਰਾਂ ਦਾ, ਜਿਹੜੇ ਆਪਣੀ ਨੇਕੀ ਦੀ ਕਮਾਈ ਦੇ ਵਿੱਚੋਂ ਇੱਕ ਇੱਕ ਬੂੰਦ ਪਾ ਕੇ ਸਾਡੇ ਭੈਣਾਂ ਦੀ, ਸਾਡੀ ਧੀਆਂ ਦੇ ਫੇਸ ਤੇ ਸਮਾਈਲ ਲੈ ਕੇ ਆਉਂਦੇ ਆ, ਉਹਨਾਂ ਦੇ ਲਈ ਇਹ ਉਪਰਾਲਾ ਕਰਦੇ ਆ, ਸੋ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਅੱਜ ਇੱਥੇ ਸਾਡੇ ਮੋਗਾ ਦੇ ਮੇਅਰ ਸਰਦਾਰ ਬਲਜੀਤ ਸਿੰਘ ਚਾਨੀ ਜੀ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, MC ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਸਾਡੀਆਂ ਸਾਰੀਆਂ ਭੈਣਾਂ ਇੱਥੇ ਮੌਜੂਦ ਨੇ। ਔਰ ਮੈਂ ਸਾਡੇ ਸਾਰੇ ਮੋਗਾ ਦੇ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਇੱਥੇ ਆਏ, ਜਿਨ੍ਹਾਂ ਨੇ ਧੀਆਂ ਦੀ ਲੋਹੜੀ ਮਨਾਈ ਔਰ ਸਾਰੀਆਂ ਛੋਟੀਆਂ ਬੱਚੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਬਲੈਸਿੰਗਸ। ਪਰਮਾਤਮਾ ਸਦਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਲੰਮੀ ਉਮਰ ਬਖਸ਼ਣ ਔਰ ਇਹਨਾਂ ਨੂੰ ਵੱਡੇ ਹੋ ਕੇ ਇੱਕ ਅੱਛੇ ਇਨਸਾਨ ਬਣਾਉਣ।
ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਕੀਤਾ ਜਾਂਦਾ, ਜਿਹਦੇ ਵਿੱਚ ਸਾਰੇ ਸ਼ਹਿਰ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਕਰਾਏ ਜਾਂਦੇ ਬੱਚਿਆਂ ਦੇ, ਉਸ ਤੋਂ ਇਲਾਵਾ ਪ੍ਰਾਈਜ਼ ਦਿੱਤੇ ਜਾਂਦੇ ਆ, ਚਾਂਦੀ ਦੇ ਸਿੱਕੇ ਤੇ ਹੋਰ ਉਤਸ਼ਾਹਿਤ ਕੀਤਾ ਜਾਂਦਾ। ਤੇ ਸਾਡੀ ਸੰਸਥਾ ਵੱਲੋਂ ਤੀਆਂ ਦਾ ਮੇਲਾ ਵੀ ਲਗਾਇਆ ਜਾਂਦਾ ਤੇ ਲੋਹੜੀ ਦੀ ਧੀਆਂ ਦੀ, ਕਿਉਂਕਿ ਆਪਣੇ ਜਿਹੜਾ ਅੱਜ ਦਾ ਕੱਲ੍ਹ ਦਾ ਮਾਹੌਲ ਹੈ, ਲੋਕ ਮੋਬਾਈਲ ਦੀ ਦੁਨੀਆ ਦੇ ਵਿੱਚ ਵਿਅਸਤ ਹੋ ਗਏ ਬੱਚੇ, ਤੇ ਉਹਨਾਂ ਨੂੰ ਜੋ ਪੁਰਾਣਾ ਕਲਚਰ ਹੈ, ਜੋ ਆਪਣਾ ਜੋ ਮੇਲੇ ਲੱਗਦੇ ਹੁੰਦੇ ਸੀ, ਜੋ ਆਪਣਾ ਵਿਰਸਾ ਸੀ, ਉਹਦੇ ਨਾਲ ਜੋੜਨ ਵਾਸਤੇ ਤੇ ਇੱਕ ਧੀਆਂ ਦਾ ਜਿਹੜਾ ਮਾਨ ਸਨਮਾਨ ਜਿਹੜਾ ਪੁੱਤਰਾਂ ਦੇ ਬਰਾਬਰ ਹੋਵੇ, ਇਹ ਜਿਹੜੀ ਸੋਚ ਬਦਲਦੀ ਜਾਂਦੀ ਹੈ ਜ਼ਮਾਨੇ, ਇਸ ਕਰਕੇ ਅਸੀਂ ਉਪਰਾਲਾ ਕਰਦੇ ਹਾਂ ਹਰ ਸਾਲ ਜੀ।
ਸਾਡੇ ਮੋਗਾ ਦੀ ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਔਰ ਖਾਸ ਤੌਰ ਤੇ ਸਾਡੇ MC ਸਰਦਾਰ ਗੁਰਪ੍ਰੀਤ ਸਿੰਘ ਸਚਦੇਵਾ ਜੀ ਔਰ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿੱਥੇ ਗੱਲ ਧੀਆਂ ਦੀ ਆਉਂਦੀ ਹੈ, ਸੋ ਚਾਹੇ ਉਹ ਤੀਆਂ ਦਾ ਤਿਉਹਾਰ ਹੋਵੇ, ਚਾਹੇ ਉਹ ਧੀਆਂ ਦੀ ਲੋਹੜੀ ਹੋਵੇ, ਹਰ ਸਾਲ ਜਿਹੜੀ ਉਹਨਾਂ ਵੱਲੋਂ ਬਹੁਤ ਹੀ ਅੱਛੇ ਢੰਗ ਦੇ ਨਾਲ ਜਿਹੜੀ ਮਨਾਈ ਜਾਂਦੀ ਹੈ ਸਾਡੇ ਮੋਗਾ ਨੇਚਰ ਪਾਰਕ ਵਿਖੇ। ਸੋ ਮੈਂ ਉਹਨਾਂ ਦਾ, ਉਹਨਾਂ ਦੀ ਧਰਮ ਪਤਨੀ ਦਾ ਔਰ ਸਾਰੇ ਸਾਡੇ ਵੀਰਾਂ ਦਾ, ਜਿਹੜੇ ਆਪਣੀ ਨੇਕੀ ਦੀ ਕਮਾਈ ਦੇ ਵਿੱਚੋਂ ਇੱਕ ਇੱਕ ਬੂੰਦ ਪਾ ਕੇ ਸਾਡੇ ਭੈਣਾਂ ਦੀ, ਸਾਡੀ ਧੀਆਂ ਦੇ ਫੇਸ ਤੇ ਸਮਾਈਲ ਲੈ ਕੇ ਆਉਂਦੇ ਆ, ਉਹਨਾਂ ਦੇ ਲਈ ਇਹ ਉਪਰਾਲਾ ਕਰਦੇ ਆ। ਸੋ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਅੱਜ ਇੱਥੇ ਸਾਡੇ ਮੋਗਾ ਦੇ ਮੇਅਰ ਸਰਦਾਰ ਬਲਜੀਤ ਸਿੰਘ ਚਾਨੀ ਜੀ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਐਮਸੀ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਸਾਡੀਆਂ ਸਾਰੀਆਂ ਭੈਣਾਂ ਇੱਥੇ ਮੌਜੂਦ ਨੇ। ਔਰ ਮੈਂ ਸਾਡੇ ਸਾਰੇ ਮੋਗਾ ਦੇ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਇੱਥੇ ਆਏ, ਜਿਨ੍ਹਾਂ ਨੇ ਧੀਆਂ ਦੀ ਲੋਹੜੀ ਮਨਾਈ ਔਰ ਸਾਰੀਆਂ ਛੋਟੀਆਂ ਬੱਚੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਬਲੈਸਿੰਗਸ। ਪਰਮਾਤਮਾ ਸਦਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਲੰਮੀ ਉਮਰ ਬਖਸ਼ਣ ਔਰ ਇਹਨਾਂ ਨੂੰ ਵੱਡੇ ਹੋ ਕੇ ਇੱਕ ਅੱਛੇ ਇਨਸਾਨ ਬਣਾਉਣ।
ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਕੀਤਾ ਜਾਂਦਾ, ਜਿਹਦੇ ਵਿੱਚ ਸਾਰੇ ਸ਼ਹਿਰ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਕਰਾਏ ਜਾਂਦੇ ਬੱਚਿਆਂ ਦੇ, ਉਸ ਤੋਂ ਇਲਾਵਾ ਪ੍ਰਾਈਜ਼ ਦਿੱਤੇ ਜਾਂਦੇ ਆ, ਚਾਂਦੀ ਦੇ ਸਿੱਕੇ ਤੇ ਹੋਰ ਉਤਸ਼ਾਹਿਤ ਕੀਤਾ ਜਾਂਦਾ। ਤੇ ਸਾਡੀ ਸੰਸਥਾ ਵੱਲੋਂ ਤੀਆਂ ਦਾ ਮੇਲਾ ਵੀ ਲਗਾਇਆ ਜਾਂਦਾ ਤੇ ਲੋਹੜੀ ਦੀ ਧੀਆਂ ਦੀ, ਕਿਉਂਕਿ ਆਪਣੇ ਜਿਹੜਾ ਅੱਜ ਦਾ ਕੱਲ੍ਹ ਦਾ ਮਾਹੌਲ ਹੈ, ਲੋਕ ਮੋਬਾਈਲ ਦੀ ਦੁਨੀਆ ਦੇ ਵਿੱਚ ਵਿਅਸਤ ਹੋ ਗਏ ਬੱਚੇ, ਤੇ ਉਹਨਾਂ ਨੂੰ ਜੋ ਪੁਰਾਣਾ ਕਲਚਰ ਹੈ, ਜੋ ਆਪਣਾ ਜੋ ਮੇਲੇ ਲੱਗਦੇ ਹੁੰਦੇ ਸੀ, ਜੋ ਆਪਣਾ ਵਿਰਸਾ ਸੀ, ਉਹਦੇ ਨਾਲ ਜੋੜਨ ਵਾਸਤੇ ਤੇ ਇੱਕ ਧੀਆਂ ਦਾ ਜਿਹੜਾ ਮਾਨ ਸਨਮਾਨ ਜਿਹੜਾ ਪੁੱਤਰਾਂ ਦੇ ਬਰਾਬਰ ਹੋਵੇ, ਇਹ ਜਿਹੜੀ ਸੋਚ ਬਦਲਦੀ ਜਾਂਦੀ ਹੈ ਜ਼ਮਾਨੇ, ਇਸ ਕਰਕੇ ਅਸੀਂ ਉਪਰਾਲਾ ਕਰਦੇ ਹਾਂ ਹਰ ਸਾਲ ਜੀ।